ਬੀਜੇਪੀ ਨੇ ਆਪਦੇ ਆਫੀਸ਼ੀਅਲ ਪੇਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦਾ ਕਾਰਟੂਨ ਬਣਾ ਕੇ ਪਾਤਾ। ਕੀਤੀ ਕਾਰਵਾਈ ਕੋਈ? ਕਾਰਨ ਪਤਾ ਤੁਹਾਨੂੰ? ਮੈਂ ਵੀ ਸਵਾਲ ਕਰ ਸਕਦਾ ਤੁਹਾਨੂੰ। ਹੈਂ? ਹਾਂਜੀ, ਵੈਰੀ ਗੁੱਡ। ਅਲਾਇੰਸ ਹੋਣ ਦੇ ਚਾਂਸ ਨੇ, ਹੈ ਨਾ? ਤੁਸੀਂ ਵੀ ਕਾਫੀ ਅੱਛੇ ਜਵਾਬ ਦੇ ਲੈਂਦੇ ਹੋ। ਹੈਂ? ਹੈਂ ਜੀ? ਹਾਂ, 2027 ਨਜ਼ਰ ਆ ਰਿਹਾ। ਲਿਖਿਆ ਕਰੋ ਨਾ ਫਿਰ, ਇਹ ਲਿਖਣਾ ਭਗਵੰਤ ਮਾਨ ਦਾ ਨਾਂ ਪਾ ਕੇ ਹੈ। ਆਪਦੇ ਲੇਖਾਂ 'ਚ ਵੀ ਲਿਖ ਦਿਆ ਕਰੋ ਵੀ ਸਾਡੇ ਵੱਲੋਂ ਇਹ ਮਹਿਸੂਸ ਹੋ ਰਿਹਾ ਕਿ ਕਾਰਵਾਈ ਤਾਂ ਨਹੀਂ ਹੋਈ। ਬੀਜੇਪੀ ਨੂੰ ਹੁਣ ਅਗਲੇ 8-9 ਮਹੀਨੇ ਮਾਫ ਹੈ ਸਾਰਾ ਕੁਝ। ਮੈਂ ਤਾਂ ਕਹਿੰਦਾ ਜੇ ਭੂਟਾਨ ਜਾਂ ਬੰਗਲਾਦੇਸ਼ 'ਚ ਜਿਵੇਂ ਰੌਲਾ ਪਿਆ ਹੁਣ ਬੰਗਲਾਦੇਸ਼ 'ਚ 12 ਫਰਵਰੀ ਨੂੰ ਵੋਟਾਂ ਨੇ ਉੱਥੇ, ਜੇ ਕਿਤੇ ਇਹਨਾਂ ਨੂੰ ਪਤਾ ਲੱਗ ਜੇ ਵੀ ਬੰਗਲਾਦੇਸ਼ ਦੇ ਵਿੱਚ ਵੀ ਇੱਕ ਸੀਟ ਨੋਮੀਨੇਟ ਕੀਤੀ ਜਾ ਸਕਦੀ ਹੈ, ਮੇਰੇ ਨਾਲ ਸ਼ਰਤ ਲਾ ਲਓ ਇੱਥੋਂ ਜਾਣਗੇ। ਸੁਖਬੀਰ ਬਾਦਲ ਜਾਊ ਜਾਂ ਫਿਰ ਕੋਈ ਅਨੰਤਵੀਰ ਜਾਊ, ਕੌਣ ਹੁਣ ਨਵੇਂ ਵੀ ਲਿਆਂਦੇ ਨੇ ਇਹਨਾਂ ਨੇ, ਕੱਢੇ ਨੇ, ਵੀ ਜਾ ਕੇ ਬੰਗਲਾਦੇਸ਼ ਸੰਭਾਲ ਲਓ। ਕੁਰਸੀ ਵਾਸਤੇ ਭੂਟਾਨ, ਬੰਗਲਾਦੇਸ਼, ਨੇਪਾਲ, ਜਿੱਥੇ ਮਰਜ਼ੀ ਜਾਣਾ ਪੈ ਜੇ, ਜਾਣਗੇ। ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਇਹਨਾਂ ਨੇ, ਜਦੋਂ ਇਹ ਸਰਕਾਰ 'ਚ ਭਾਈਵਾਲ ਸੀ ਨਾ ਉਦੋਂ ਚੱਕਿਆ। ਹਰ ਇੱਕ ਦੀ ਪ੍ਰਵਾਨਗੀ ਉਹ ਦਿੰਦੇ ਰਹੇ। ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਬਣਾ ਦਿਓ, ਸਾਡੇ ਨੂੰ ਕੋਈ ਇਤਰਾਜ਼ ਨਹੀਂ, ਬਾਦਲ ਸਾਹਿਬ ਨੇ ਦਿੱਤਾ। ਠੀਕ ਹੈ ਜੀ। SYL ਬਣਾ ਲਓ, ਕੋਈ ਇਤਰਾਜ਼ ਨਹੀਂ, ਸਾਡੇ ਵੱਲੋਂ ਕਰਵਾਓ ਜੀ ਇਹਦਾ ਸਰਵੇ। ਠੀਕ ਹੈ, ਬਾਦਲ ਸਾਹਿਬ ਨੇ ਕੀਤਾ। ਠੀਕ ਹੈ ਨਾ? ਤੇ ਜਿੰਨੇ ਮਤਲਬ ਅਨੰਦਪੁਰ ਸਾਹਿਬ ਦਾ ਮਤਾ ਠੰਡੇ ਬਸਤੇ 'ਚ ਪਾਉਣਾ, ਪਾ ਲਓ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ ਜੀ। ਠੀਕ ਹੈ ਜੀ। ਕਿਸਾਨੀ ਦੇ ਬਿੱਲ ਆਏ, ਬਹੁਤ ਵਧੀਆ ਬਿੱਲ ਨੇ ਜੀ, 3 ਮਹੀਨੇ ਸਾਰਾ ਟੱਬਰ ਕਹੀ ਗਿਆ ਜੀ। ਬਾਅਦ ਚ ਕਹਿੰਦੇ ਨਾ ਜੀ, ਇਹ ਤਾਂ ਬਿੱਲ ਬਹੁਤ ਮਾੜੇ ਬਿੱਲ ਨੇ ਜੀ, ਇਹਨਾਂ ਨੇ ਕੁਰਸੀ ਵਾਸਤੇ। ਸੋ ਅੱਜ ਵੀ ਉਹ ਜੇ ਕਹਿ ਦੇਣ ਕਿ ਆਪਾਂ ਅਲਾਇੰਸ ਕਰਨਾ ਤੇ ਸਾਡੀ ਸਾਰੀਆਂ ਗਲਤੀਆਂ ਮਾਫ, ਸਾਰੀਆਂ ਮਾਫ ਹੋ ਜਾਣਗੀਆਂ। ਬੀਜੇਪੀ ਨੇ ਆਪਦੇ ਆਫੀਸ਼ੀਅਲ ਪੇਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦਾ ਕਾਰਟੂਨ ਬਣਾ ਕੇ ਪਾਤਾ। ਕੀਤੀ ਕਾਰਵਾਈ ਕੋਈ? ਕਾਰਨ ਪਤਾ ਤੁਹਾਨੂੰ? ਮੈਂ ਵੀ ਸਵਾਲ ਕਰ ਸਕਦਾ ਤੁਹਾਨੂੰ। ਹੈਂ? ਹਾਂਜੀ, ਵੈਰੀ ਗੁੱਡ। ਅਲਾਇੰਸ ਹੋਣ ਦੇ ਚਾਂਸ ਨੇ, ਹੈ ਨਾ? ਤੁਸੀਂ ਵੀ ਕਾਫੀ ਅੱਛੇ ਜਵਾਬ ਦੇ ਲੈਂਦੇ ਹੋ। ਹੈਂ? ਹੈਂ ਜੀ? ਹਾਂ, 2027 ਨਜ਼ਰ ਆ ਰਿਹਾ। ਲਿਖਿਆ ਕਰੋ ਨਾ ਫਿਰ, ਇਹ ਲਿਖਣਾ ਭਗਵੰਤ ਮਾਨ ਦਾ ਨਾਂ ਪਾ ਕੇ ਹੈ। ਆਪਦੇ ਲੇਖਾਂ 'ਚ ਵੀ ਲਿਖ ਦਿਆ ਕਰੋ ਵੀ ਸਾਡੇ ਵੱਲੋਂ ਇਹ ਮਹਿਸੂਸ ਹੋ ਰਿਹਾ ਕਿ ਕਾਰਵਾਈ ਤਾਂ ਨਹੀਂ ਹੋਈ। ਬੀਜੇਪੀ ਨੂੰ ਹੁਣ ਅਗਲੇ 8-9 ਮਹੀਨੇ ਮਾਫ ਹੈ ਸਾਰਾ ਕੁਝ। ਮੈਂ ਤਾਂ ਕਹਿੰਦਾ ਜੇ ਭੂਟਾਨ ਜਾਂ ਬੰਗਲਾਦੇਸ਼ 'ਚ ਜਿਵੇਂ ਰੌਲਾ ਪਿਆ ਹੋਇਆ ਹੁਣ ਬੰਗਲਾਦੇਸ਼ 'ਚ 12 ਫਰਵਰੀ ਨੂੰ ਵੋਟਾਂ ਨੇ ਉੱਥੇ, ਜੇ ਕਿਤੇ ਇਹਨਾਂ ਨੂੰ ਪਤਾ ਲੱਗ ਜੇ ਵੀ ਬੰਗਲਾਦੇਸ਼ ਦੇ ਵਿੱਚ ਵੀ ਇੱਕ ਸੀਟ ਨੋਮੀਨੇਟ ਕੀਤੀ ਜਾ ਸਕਦੀ ਹੈ, ਮੇਰੇ ਨਾਲ ਸ਼ਰਤ ਲਾ ਲਓ ਇੱਥੋਂ ਜਾਣਗੇ। ਸੁਖਬੀਰ ਬਾਦਲ ਜਾਊ ਜਾਂ ਫਿਰ ਕੋਈ ਅਨੰਤਵੀਰ ਜਾਊ, ਕੌਣ ਹੁਣ ਨਵੇਂ ਵੀ ਲਿਆਂਦੇ ਨੇ ਇਹਨਾਂ ਨੇ, ਕੱਢੇ ਨੇ, ਵੀ ਜਾ ਕੇ ਬੰਗਲਾਦੇਸ਼ ਸੰਭਾਲ ਲਓ। ਕੁਰਸੀ ਵਾਸਤੇ ਭੂਟਾਨ, ਬੰਗਲਾਦੇਸ਼, ਨੇਪਾਲ, ਜਿੱਥੇ ਮਰਜ਼ੀ ਜਾਣਾ ਪੈ ਜੇ ਜਾਣਗੇ। ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਇਹਨਾਂ ਨੇ, ਜਦੋਂ ਇਹ ਸਰਕਾਰ 'ਚ ਭਾਈਵਾਲ ਸੀ ਨਾ ਉਦੋਂ ਚੱਕਿਆ। ਹਰ ਇੱਕ ਦੀ ਪ੍ਰਵਾਨਗੀ ਉਹ ਦਿੰਦੇ ਰਹੇ। ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਬਣਾ ਦਿਓ, ਸਾਡੇ ਵੀ ਕੋਈ ਇਤਰਾਜ਼ ਨਹੀਂ, ਬਾਦਲ ਸਾਹਿਬ ਨੇ ਦਿੱਤਾ। ਠੀਕ ਹੈ ਜੀ। SYL ਬਣਾ ਲਓ, ਕੋਈ ਇਤਰਾਜ਼ ਨਹੀਂ, ਸਾਡੇ ਵੱਲੋਂ ਕਰਵਾਓ ਜੀ ਇਹਦਾ ਸਰਵੇ। ਠੀਕ ਹੈ, ਬਾਦਲ ਸਾਹਿਬ ਨੇ ਕੀਤਾ। ਠੀਕ ਹੈ ਨਾ? ਤੇ ਜਿੰਨੇ ਮਤਲਬ ਅਨੰਦਪੁਰ ਸਾਹਿਬ ਦਾ ਮਤਾ ਠੰਡੇ ਬਸਤੇ 'ਚ ਪਾਉਣਾ, ਪਾ ਲਓ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ ਜੀ। ਠੀਕ ਹੈ ਜੀ। ਕਿਸਾਨੀ ਦੇ ਬਿੱਲ ਆਏ, ਬਹੁਤ ਵਧੀਆ ਬਿੱਲ ਨੇ ਜੀ, 3 ਮਹੀਨੇ ਸਾਰਾ ਟੱਬਰ ਕਹੀ ਗਿਆ ਜੀ। ਬਾਅਦ ਚ ਕਹਿੰਦੇ ਨਾ ਜੀ, ਇਹ ਤਾਂ ਬਿੱਲ ਬਹੁਤ ਮਾੜੇ ਬਿੱਲ ਨੇ ਜੀ, ਇਹਨਾਂ ਨੇ ਕੁਰਸੀ ਵਾਸਤੇ। ਸੋ ਅੱਜ ਵੀ ਉਹ ਜੇ ਕਹਿ ਦੇਣ ਕਿ ਆਪਾਂ ਅਲਾਇੰਸ ਕਰਨਾ ਤੇ ਸਾਡੀ ਸਾਰੀਆਂ ਗਲਤੀਆਂ ਮਾਫ, ਸਾਰੀਆਂ ਮਾਫ ਹੋ ਜਾਣਗੀਆਂ।